ਦੇਖੋ, ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦੇ ਲਈ ਪ੍ਰਚਾਰ ਚੱਲ ਰਿਹਾ ਤੇ ਜਿਹੜੀ ਵਿਰੋਧੀ ਧਿਰਾਂ ਨੇ, ਉਹ ਸ਼੍ਰੋਮਣੀ ਅਕਾਲੀ ਦਲ ਦਾ ਸਿੱਧੇ ਢੰਗ ਨਾਲ ਮੁਕਾਬਲਾ ਹੀ ਨਹੀਂ ਕਰ ਪਾ ਰਹੀਆਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਕੰਮ ਬੋਲਦੇ ਨੇ, ਚਾਹੇ ਕਿਸਾਨ ਦੇ ਲਈ ਕੀਤਾ ਹੋਵੇ, ਚਾਹੇ ਸੋਸ਼ਲ ਵੈਲਫੇਅਰ ਸਕੀਮਾਂ ਹੋਣ, ਪਾਵਰ ਸਰਪਲਸ ਸੂਬਾ, ਵੱਡੇ ਹਸਪਤਾਲ, ਡਿਵੈਲਪਮੈਂਟ। ਤੇ ਵਿਰੋਧੀਆਂ ਨੇ ਕੀ ਕੀਤਾ? ਪੰਜ ਸਾਲ ਕਾਂਗਰਸ ਦੇ ਤੇ ਦੋ ਸਾਲ ਆਮ ਆਦਮੀ ਪਾਰਟੀ ਦੇ ਇੱਕੋ ਫਲਸਫੇ ਤੇ ਨਿਕਲ ਗਏ ਕਿ ਭਾਈ ਜੇ ਗੱਲਾਂ ਦਾ ਹੀ ਕੜਾਹ ਬਣਾਉਣਾ ਹੈ, ਫਿਰ ਮਿੱਠਾ ਕਿਉਂ ਘੱਟ ਪਾਉਣਾ? ਹੁਣ ਅੱਜ ਮੈਂ ਤੁਹਾਨੂੰ ਇਹਨਾਂ ਦੀ ਕਰਤੂਤ ਦਿਖਾਉਣਾ ਵਿਰੋਧੀਆਂ ਦੀ। ਆ ਇੱਕ ਫੋਟੋ ਸੋਸ਼ਲ ਮੀਡੀਆ ਤੇ ਭੈਣ ਜੀ ਹਰਸਿਮਰਤ ਕੌਰ ਬਾਦਲ ਦੀ ਲਾ ਕੇ ਪ੍ਰਚਾਰੀ ਜਾ ਰਹੀ ਹੈ ਕਿ ਜੀ ਡੇਰਾ ਸਰਸਾ ਪ੍ਰੇਮੀਆਂ ਨੇ ਹਰਸਿਮਰਤ ਕੌਰ ਬਾਦਲ ਭੈਣ ਜੀ ਦਾ ਸਨਮਾਨ ਕੀਤਾ, ਜਦ ਕਿ ਅਸਲ ਫੋਟੋ ਹੈ ਕਿ ਬਠਿੰਡੇ ਦੇ ਵਿੱਚ ਚੋਣ ਪ੍ਰਚਾਰ ਦੌਰਾਨ ਲੋਕ ਅਥਾਹ ਪਿਆਰ ਦੇ ਰਹੇ ਨੇ ਤੇ ਇਹ ਫੋਟੋ ਹੈ ਦਰਬਾਰ ਸਾਹਿਬ ਦੀ। ਤੇ ਪਹਿਲਾਂ ਤਾਂ ਮੈਂ ਆਮ ਆਦਮੀ ਪਾਰਟੀ ਦੇ ਇਹਨਾਂ ਵਰਕਰਾਂ ਨੂੰ ਪੁੱਛਣਾ ਚਾਹੁੰਦਾ ਕਿ ਦਰਬਾਰ ਸਾਹਿਬ ਦੀ ਫੋਟੋ ਉੱਤੇ ਤੁਸੀਂ ਰਾਮ ਰਹੀਮ ਦੀ ਮੌਰਫਡ ਫੋਟੋ ਲਾ ਕੇ ਕੀ ਇਹ ਬੇਅਦਬੀ ਨਹੀਂ ਕਰ ਰਹੇ? ਔਰ ਦੂਜਾ ਕਿ ਇਸ ਤਰੀਕੇ ਦੀਆਂ ਆ ਤੁਸੀਂ ਛੋਟੀਆਂ ਤੇ ਟੁੱਚੀਆਂ ਹਰਕਤਾਂ ਕਰਕੇ ਚੋਣਾਂ ਜਿੱਤ ਲਓਗੇ? ਪਰ ਗੱਲ ਕੀ ਕਰੀਏ, ਜਿਹੀ ਜੀ ਕੋਕੋ ਉਹੇ ਜਿਹੇ ਕੋਕੋ ਦੇ ਬੱਚੇ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਿਹੜਾ ਕੋਈ ਸੂਬੇ ਦੀ ਡਿਵੈਲਪਮੈਂਟ ਦੀ ਗੱਲ ਕਰਦੇ ਨੇ? ਕੋਈ ਸੰਜੀਦਾ ਗੱਲ ਮੁੱਖ ਮੰਤਰੀ ਨਹੀਂ ਕਰ ਰਹੇ। ਆਪ ਹੀ ਸੁਪਰੀਮ ਕੋਰਟ 'ਚ ਜਾ ਕੇ ਕਹਿੰਦੇ ਨੇ ਕਿ ਭਾਈ ਪੰਜਾਬ ਦੇ ਵਿੱਚ ਗੈਂਗਸਟਰਵਾਦ ਹੈ, ਅੱਤਵਾਦੀ ਕਿਸੇ ਵੀ ਸਮੇਂ ਹਮਲਾ ਕਰ ਸਕਦੇ ਨੇ, ਤੇ ਜਿਹੜੇ ਮਾਵਾਂ ਦੇ ਪੁੱਤ ਮਰ ਰਹੇ ਨੇ, ਕੋਈ ਸੋਗ ਨਹੀਂ। ਨਸ਼ੇ ਦੇ ਨਾਲ ਮਰ ਰਹੇ ਨੇ, ਗੈਂਗਸਟਰਾਂ ਦੀ ਗੋਲੀ ਦੇ ਨਾਲ ਮਰ ਰਹੇ ਨੇ, ਤੇ ਮੁੱਖ ਮੰਤਰੀ ਸਾਹਿਬ ਤੁਸੀਂ ਕਿਹੜੇ ਹੌਸਲੇ 'ਚ ਗੱਡੀ ਦੀ ਛੱਤਾਂ ਤੇ ਗਾਣੇ ਲਾ ਕੇ ਨੱਚ ਰਹੇ ਹੋ? ਕੱਲ ਮਾਨਸਾ ਉਧਰ ਤੁਸੀਂ ਫਿਰਦੇ ਸੀ ਮੌੜ ਮੰਡੀ, ਉੱਥੇ ਜਦੋਂ ਕਿੱਕਲੀ ਪਾਉਣ ਲੱਗੇ, ਲੋਕਾਂ ਨੇ ਐਸੀ ਕਿੱਕਲੀ ਪਵਾਈ ਕਿ ਮੁੱਖ ਮੰਤਰੀ ਅੰਦਰ ਹੀ ਵੜ ਗਏ ਗੱਡੀ ਦੇ, ਮੁੜ ਕੇ ਬਾਹਰ ਨਹੀਂ ਨਿਕਲੇ। ਨਾਲੇ ਹਜ਼ਾਰ ਪੁਲਿਸ ਵਾਲਾ ਆਲੇ ਦੁਆਲੇ ਖੜਾ ਸੀ। ਫਿਰ ਦਿੰਦੇ ਲੋਕਾਂ ਦੀ ਗੱਲਾਂ ਦਾ ਜਵਾਬ? ਮੁੱਖ ਮੰਤਰੀ ਸਾਹਿਬ, ਕਿਰਪਾ ਕਰਕੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੋ, ਡਿਵੈਲਪਮੈਂਟ ਦੀ ਗੱਲ ਕਰੋ, ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ ਜਿਹਤੋਂ ਤੁਸੀਂ ਮੁਨਕਰ ਹੋ ਗਏ, ਉਹਦੇ ਤੇ ਗੱਲ ਕਰੋ। ਜਿਹੜਾ ਹਾਈ ਕੋਰਟ ਨੇ ਕਿਹਾ ਕਿ ਨਸ਼ਾ ਤੁਹਾਡੀ ਸਰਕਾਰ ਵਿਕਾ ਰਹੀ ਹੈ, ਉਹਦੇ ਤੇ ਗੱਲ ਕਰੋ। ਜਿਹੜਾ ਸੁਪਰੀਮ ਕੋਰਟ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਤਿੰਨ ਸੌ ਅਠੱਤੀ ਕਰੋੜ ਦਾ ਐਕਸਾਈਜ਼ ਘੁਟਾਲਾ ਕੀਤਾ ਹੈ, ਉਹਦੇ ਤੇ ਗੱਲ ਕਰੋ। ਮਹਿਲਾਵਾਂ ਦੀ ਜਿਹੜੀ ਸੁਰੱਖਿਆ ਪੰਜਾਬ ਦੇ ਵਿੱਚ ਖਤਮ ਹੁੰਦੀ ਜਾ ਰਹੀ ਹੈ, ਉਹਦੇ ਤੇ ਗੱਲ ਕਰੋ। ਅਮਨ ਸ਼ਾਂਤੀ, ਭਾਈਚਾਰਕ ਸਾਂਝ ਨੂੰ ਜਿਹੜਾ ਲਾਂਬੂ ਲੱਗ ਰਿਹਾ ਹੈ, ਉਹਦੇ ਤੇ ਗੱਲ ਕਰੋ। ਜਿਹੜੀ ਇੰਡਸਟਰੀ ਬਾਹਰ ਭੱਜ ਰਹੀ ਹੈ ਗੈਂਗਸਟਰਾਂ ਕਰਕੇ, ਕਿਉਂਕਿ ਫਿਰੌਤੀਆਂ ਦੀ ਕਾਲ ਆਉਂਦੀ ਹੈ, ਉਹਦੇ ਤੇ ਗੱਲ ਕਰੋ। ਇਹ ਨੱਚ ਟੱਪ ਕੇ ਜਿਹੜਾ ਦੋ ਸਾਲ ਦੇ ਵਿੱਚ ਇਹ ਤੁਸੀਂ ਪੰਜਾਬ ਦਾ ਨੁਕਸਾਨ ਕਰ ਰਹੇ ਹੋ, ਇਹਦੀ ਭਰਪਾਈ ਕੌਣ ਕਰੂਗਾ? ਪੰਜਾਬ ਚੜ੍ਹਦੀ ਕਲਾ ਦਾ ਗੱਲ ਕਰਦਾ ਹੈ, ਪੰਜਾਬ ਮੁਸੀਬਤਾਂ ਦੇ ਵਿੱਚ ਵੀ ਖਿੜੇ ਮੱਥੇ ਹੱਸਦਾ ਹੈ, ਪਰ ਚੜ੍ਹਦੀ ਕਲਾ ਤੇ ਬੇਸ਼ਰਮੀ ਦੇ ਨਾਚ ਦੇ ਵਿੱਚ ਬਹੁਤ ਵੱਡਾ ਫਰਕ ਹੈ ਮਾਨ ਸਾਹਿਬ। ਇਸ ਫਰਕ ਨੂੰ ਸਮਝੋ ਤੇ ਪੰਜਾਬ ਦੇ ਪ੍ਰਤੀ ਆਪਣਾ ਧਿਆਨ ਕੇਂਦਰਿਤ ਕਰਕੇ ਜਿਹੜੇ ਤਿੰਨ ਸਾਲ ਨੇ, ਉਹ ਲੋਕਾਂ ਦਾ ਮਾੜਾ ਮੋਟਾ ਕੁਝ ਸਵਾਰ ਦਿਓ, ਨਹੀਂ ਪੰਜਾਬ ਨੇ ਆ ਕਿੱਕਲੀ ਐਸੀ ਪਵਾਉਣੀ ਹੈ ਕਿ ਤੁਸੀਂ ਯਾਦ ਰੱਖੋਗੇ।